ਬਾਈਪਾਸ ਹੈ ਇਹ, ਬਾਈਪਾਸ ਹੈ ਇਹ।
ਬਾਈਪਾਸ।
ਅੰਦਰ ਸ਼ਹਿਰ ਪੂਰਾ ਚੱਲਦਾ ਪਿਆ।
ਜਿਹੜੀ ਗੱਲ ਜਿਹੜੀ ਗੱਲ ਹੈਗੀ ਉਹ
ਨਹੀਂ, ਰੇੜੀਆਂ ਨੂੰ, ਭਈਆਂ ਨੂੰ ਕਿਉਂ ਨਹੀਂ ਬੰਦ ਕਰਾਇਆ ਤੁਸੀਂ? ਇਹ ਕਬਜ਼ਾ ਕਿਆ ਕੀਤਾ ਆ? ਕਬਜ਼ਾ ਕੀ? punjab 'ਚ ਸਾਡਾ ਹੱਕ ਆ, punjab 'ਚ ਸਾਡਾ ਹੱਕ ਆ, punjab 'ਚ ਸਾਡਾ ਹੱਕ ਹੈ ਭਾਜੀ।
ਹੱਕ ਆ, ਇੱਥੇ ਗਵਰਨਮੈਂਟ ਵਾਲੀ ਜਗ੍ਹਾ ਦਾ ਹੱਕ ਆ।
punjab 'ਚ ਸਾਡਾ ਹੱਕ ਆ।
ਬਲੌਕ ਕਰਨਾ ਤੇਰਾ।
ਕਿਉਂ? ਗਵਰਨਮੈਂਟ ਦੀ ਜਗ੍ਹਾ ਕਿੱਥੇ ਆ, ਮੈਨੂੰ ਇਹ ਦੱਸੋ।
ਜਿਹੜਾ ਰੋਡ ਬਲੌਕ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ। ਅਹ ਇਹ ਜਿਹੜਾ ਵੀ ਰੋਡ ਬਲੌਕ ਕਰੂਗਾ, ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ।
ਨਵਾਂ ਸ਼ਹਿਰ ਗੜਸ਼ੰਕਰ ਮਹਿੰਦੀਪੁਰ ਬਾਈਪਾਸ ਪੁਲ ਨੀਚੇ ਇੱਕ ਸਰਦਾਰ ਨਾਮਧਾਰੀ ਰੋਜ਼ਾਨਾ ਫੂਡ ਦੀ ਗੱਡੀ ਲਗਾਉਂਦਾ ਹੈ, ਲੇਕਿਨ ਉਸ ਦਿਨ ਸੀਐਮ ਦਾ ਦੌਰਾ ਹੋਣ ਕਾਰਨ ਸਿਕਿਉਰਿਟੀ ਦੇ ਚੱਲਦਿਆਂ ਏਐਸਆਈ ਦੁਨੀ ਚੰਦ ਦੀ ਡਿਊਟੀ ਲਗਾਈ ਗਈ ਸੀ ਕਿ ਮੇਨ ਹਾਈਵੇ ਤੇ ਕੋਈ ਗੱਡੀ ਜਾਂ ਦੁਕਾਨ ਰੇਹੜੀ ਦੁਪਹਿਰ ਬਾਰਾਂ ਵਜੇ ਤੱਕ ਨਹੀਂ ਲੱਗਣੀ ਚਾਹੀਦੀ, ਲੇਕਿਨ ਦੁਕਾਨ ਲਗਾਉਣ ਨੂੰ ਲੈ ਕੇ ਉਸ ਵਿਅਕਤੀ ਨੇ ਰੌਲਾ ਪਾ ਲਿਆ ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ। ਇਸ ਮਾਮਲੇ ਸੰਬੰਧੀ ਐਸਐਚਓ ਅਵਤਾਰ ਸਿੰਘ ਨੇ ਜਾਣਕਾਰੀ ਦਿੱਤੀ ਕਿ ਉਸ ਵਿਅਕਤੀ ਵੱਲੋਂ ਗਲਤ ਤਰੀਕੇ ਨਾਲ ਸੜਕ ਤੇ ਗੱਡੀ ਲਗਾ ਕੇ ਕਾਫੀ ਹਿੱਸੇ ਤੇ ਕਬਜ਼ਾ ਕੀਤਾ ਜਾਂਦਾ ਹੈ। ਕਾਫੀ ਵਾਰ ਉਸ ਨੂੰ ਚੇਤਾਵਨੀ ਵੀ ਦਿੱਤੀ ਹੈ, ਪਰ ਉਹ ਨਹੀਂ ਸਮਝਦਾ। ਜੇਕਰ ਇਹ ਇਸੇ ਤਰ੍ਹਾਂ ਕਰਦਾ ਰਿਹਾ ਤਾਂ ਇਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਸੀਐਮ ਸਾਹਿਬ ਜਿਹੜੇ ਆਏ ਸੀ, ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਸੀਗਾ, ਸੀਐਮ ਸਾਹਿਬ ਆਏ ਸੀਗੇ। ਉਹ ਸੀਐਮ ਸਾਹਿਬ ਦੇ ਆਉਣ ਦੇ ਅਹ, ਉਹਦੇ ਵਿੱਚ ਜਿਹੜਾ ਇਹ ਰੂਟ ਲੱਗਾ ਸੀਗਾ, ਹਾਈਵੇ ਤੇ ਰੂਟ ਲੱਗਾ ਸੀਗਾ ਸਾਰੇ, ਤੇ ਉੱਥੇ ਅਹ, ਆਪਣੇ ਸਾਡੇ ਐਸਆਈ ਦੁਨੀ ਚੰਦ ਨੇ, ਉਹਨਾਂ ਦਾ ਰੂਟ ਲੱਗਾ ਸੀਗਾ ਜਿਹੜਾ ਮਹਿੰਦੀਪੁਰ ਬਾਈਪਾਸ ਤੇ। ਉਹ ਇਹ ਜਿਹੜੀ ਹੈਗੀ ਆ ਅਹ, ਅਹ, ਜਿਹੜੇ ਇੱਥੇ ਨਾਮਧਾਰੀਆਂ ਦੇ ਕਰਕੇ ਹੈਗੇ ਲਾਉਂਦੇ ਆ ਆਪਣੇ ਅਹ, ਇਹਨਾਂ ਦੀ ਜੂਸ ਦੀ ਵਗੈਰਾ ਰੇਹੜੀ ਜਿਹੀ ਹੈਗੀ ਆ, ਤੇ ਕੁਛ ਨਾ ਇਹ ਆਪਣਾ ਸਮਾਨ ਜਿਹੜਾ ਮੋਹਰੇ ਮੇਨ ਰੋਡ ਦੇ ਉੱਪਰ ਰੱਖ ਲੈਂਦੇ ਆ, ਤੇ ਉਸ ਕਰਕੇ ਉਹਨੂੰ ਸਿਰਫ ਉਹਨੂੰ ਇੰਨਾ ਕਿਹਾ ਸੀ ਵੀ ਜਿਹੜਾ ਤੁਹਾਡਾ ਸਮਾਨ ਰੋਡ ਦੇ ਉੱਤੇ ਰੱਖਿਆ, ਰੋਡ ਤੋਂ ਪਿੱਛੇ ਕਰ ਲਓ। ਇਹਨਾਂ ਨੂੰ ਅਹ, ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਦੀ ਆਈਆਂ ਇਹ ਇਹ ਕੰਪਲੇਂਟਾਂ, ਤੇ ਇਹ ਰੋਡ ਨੂੰ ਕਾਫੀ ਇਹ ਮਤਲਬ ਅੱਗੇ ਢੱਕ ਲੈਂਦੇ ਆ, ਇਸ ਕਰਕੇ ਉੱਥੇ ਜਿਹੜੇ ਵਹੀਕਲਾਂ ਦੀ ਪ੍ਰੋਬਲਮ ਆਉਂਦੀ ਆ। ਇਸ ਕਰਕੇ ਉਹਨੂੰ ਪਿੱਛੇ ਨੂੰ ਕਿਹਾ ਸੀ ਥੋੜਾ ਜਿਹਾ ਇਹ ਅਹ, ਇਸ ਤਰ੍ਹਾਂ ਪਹਿਲਾਂ ਵੀ ਆਈਆਂ, ਤੇ ਜਿਹੜਾ ਰੋਡ ਬਲੌਕ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ। ਅਹ, ਇਹ ਜਿਹੜਾ ਵੀ ਰੋਡ ਬਲੌਕ ਕਰੂਗਾ, ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ। ਤੇ ਇਹੀ ਗੱਲ ਸੀ, ਉਹ ਸਿਰਫ ਪਿੱਛੇ ਕਰਨ ਨੂੰ ਕਿਹਾ ਸੀ, ਤੇ ਥੋੜਾ ਜਾਣਬੁੱਝ ਕੇ ਇਹ ਮੀਡੀਆ ਦੇ ਵਿੱਚ ਇਹ ਛਾਇਆ ਵੀ ਇਸ ਤਰ੍ਹਾਂ ਕਰਕੇ ਪੁਲਿਸ ਧੱਕਾ ਕਰਦੀ। ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਗਿਆ।
ਦੱਸੋ ਨਾ, ਸਾਹਿਬ ਦਾ ਨਾਂ ਦੱਸੋ, ਕਿਹਨੇ ਬੰਦ ਕਰਾਉਣ ਨੂੰ ਕਿਹਾ ਤੁਹਾਨੂੰ? ਸਾਹਿਬ ਦਾ ਨਾਂ ਦੱਸੋ ਨਾ ਤੁਸੀਂ, ਕਿਹਨੇ ਬੰਦ ਕਰਾਉਣ ਨੂੰ ਕਿਹਾ? ਕੋਈ ਨਹੀਂ, ਉਹ ਨੰਬਰ ਆ ਗਿਆ, ਗੱਡੀ ਨੰਬਰ। ਨਹੀਂ, ਤੁਸੀਂ ਕਹਿੰਦੇ ਆ ਨਾ, ਨਹੀਂ ਅਸੀਂ ਜਾਣਾ ਉਧਰ, ਉਧਰ ਵੀ ਜਾਣਾ ਅਸੀਂ। ਕਦੇ ਕੋਈ ਆ ਕੇ ਸਾਨੂੰ ਦਬ ਕੇ ਮਾਰਦਾ, ਕਦੇ ਕੋਈ ਮਾਰਦਾ ਦਬ ਕੇ, ਥੋੜੀ ਗੱਲ ਹੈ। ਕੰਮ ਨਹੀਂ ਕਰਨਾ ਅਸੀਂ? ਤੁਸੀਂ ਆਪਣਾ ਨਾਕਾ ਲਾਓ ਨਾ, ਅਸੀਂ ਨਹੀਂ ਲਾਉਂਦੇ ਨਾਕਾ, ਅਸੀਂ ਨਹੀਂ ਲਾਉਂਦੇ।
ਕੀ?
ਤੁਸੀਂ ਨਾਕਾ ਲਾਓ, ਅਸੀਂ ਮਨਾ ਥੋੜੀ ਕਰਦੇ ਤੁਹਾਨੂੰ ਨਾਕਾ ਲਾਉਣ ਨੂੰ।
ਨਾ, ਤੈਨੂੰ ਕੀ ਹੈ ਕਿਹਾ ਵੀ ਬਾਰਾਂ ਵਜੇ ਤੱਕ ਬੰਦ ਆ।
ਨਹੀਂ ਬੰਦ।
ਸਾਡਾ ਰੋਡ ਰੋਡ
ਚਲੋ ਠੀਕ ਹੈ, ਤੁਹਾਡੀ ਗੱਲ, ਬਾਈਪਾਸ ਹੈ ਇਹ, ਬਾਈਪਾਸ ਹੈ ਇਹ, ਅੰਦਰ ਸ਼ਹਿਰ ਪੂਰਾ ਚੱਲਦਾ ਪਿਆ।
ਬਾਈਪਾਸ। ਜਿਹੜੀ ਗੱਲ ਜਿਹੜੀ ਗੱਲ ਹੈਗੀ ਉਹ ਹੈਗੀ ਆ।
ਨਹੀਂ, ਰੇੜੀਆਂ ਨੂੰ ਭਈਆਂ ਨੂੰ ਕਿਉਂ ਨਹੀਂ ਬੰਦ ਕਰਾਇਆ ਤੁਸੀਂ?
ਚਲੋ ਉਧਰ ਕਰਾ ਲਾ ਜੇ ਕਿਤੇ ਮੇਰੀ ਡਿਊਟੀ ਮੈਨੂੰ ਜੋ ਕਿ ਮੈਂ ਕਰਾਤਾ।
ਇੱਕ ਮਿੰਟ ਯਾਰ, ਤੂੰ ਤੇ ਛੱਡ ਪਰੇ ਯਾਰ। ਨਹੀਂ ਨਹੀਂ ਨਹੀਂ, ਕਬਜ਼ਾ ਕਿਆ ਕੀਤਾ ਆ?
ਬਹੁਤ ਆ ਗਿਆ ਤੂੰ ਕਰਕੇ ਕਬਜ਼ਾ ਕਰਕੇ ਇੱਥੇ ਜਗ੍ਹਾ ਸਰਕਾਰੀ ਜਗ੍ਹਾ ਤੇ
ਕਬਜ਼ਾ ਕੀ? ਪੰਜਾਬ 'ਚ ਸਾਡਾ ਹੱਕ ਆ, ਪੰਜਾਬ 'ਚ ਸਾਡਾ ਹੱਕ ਆ, punjab 'ਚ ਸਾਡਾ ਹੱਕ ਆ ਭਾਜੀ, punjab 'ਚ ਸਾਡਾ ਹੱਕ ਆ।
ਹੱਕ ਆ, ਇੱਥੇ ਆ, ਇੱਥੇ ਗਵਰਨਮੈਂਟ ਵਾਲੀ ਜਗ੍ਹਾ ਦਾ ਹੱਕ ਆ ਤੁਹਾਡਾ? ਰਸਤਾ ਬਲੌਕ ਕਰਨਾ ਤੇਰਾ।
ਕਿਉਂ ਗਵਰਨਮੈਂਟ ਦੀ ਜਗ੍ਹਾ ਕਿੱਥੇ ਆ, ਮੈਨੂੰ ਇਹ ਦੱਸੋ, ਗਵਰਨਮੈਂਟ ਦੀ ਜਗ੍ਹਾ ਕਿੱਥੇ ਆ?
ਹਾਂ, ਚੱਲ ਕੋਈ ਨੀ, ਤੂੰ ਉੱਧਰ ਖੜ ਪਰੇ ਤੁਰ ਜਾ।
ਇੱਥੇ ਹੀ ਰਹਿਣੀ ਗੱਡੀ ਖੜੀ, ਇੱਥੇ ਖੜੀ ਹੈ, ਜਿਹਨੂੰ ਸਾਹਿਬ ਨੂੰ ਬੁਲਾਣਾ ਬੁਲਾ ਲਓ।
ਹਾਂ, ਕੋਈ ਨਹੀਂ, ਇੱਥੇ ਮੈਂ ਦੇਖਦਾ ਵੀ ਕਿ ਕਿਹੜਾ ਖੜਦਾ ਆ ਕੇ।
ਇੱਥੇ ਹੀ ਖੜਾ ਮੈਂ, ਤੁਸੀਂ ਖੜ ਲਓ ਮੇਰੇ ਮੋਹਰੇ ਆ ਕੇ।
ਇੱਥੇ ਮੈਂ ਦੇਖਦਾ ਕਿਹੜਾ ਖੜਦਾ। ਹਾਂ, ਮੈਂ ਖੜਾ।
ਆ ਦੇਖੋ ਜੀ, ਯੂਪੀ ਬਿਹਾਰ ਵਾਲੇ ਨੂੰ ਕੋਈ ਕਹਿੰਦਾ ਨਹੀਂ ਹੈ, ਸਾਨੂੰ ਕਹਿੰਦੇ ਦਬਕਾ ਮਾਰਦੇ। ਨਵੇਂ ਸ਼ਹਿਰ ਦੇ ਹੋ ਕੇ ਸਾਨੂੰ ਇਹ ਦਬਕਾ ਮਾਰ। ਕਈ ਭੈਣੀ ਸਾਹਿਬ ਤੋਂ ਥੋੜੀ ਆਏ ਅਸੀਂ, ਨਵੇਂ ਸ਼ਹਿਰ ਦੇ ਹੋ ਕੇ ਸਾਨੂੰ ਦਬਕੇ ਮਾਰ ਰਹੇ ਆ।
ਰਸਤੇ ਦੇ ਵਿੱਚ ਰੱਖ ਜਗ੍ਹਾ ਬਲੌਕ ਕਿਉਂ ਨਹੀਂ?
ਰਾਸਤਾ ਕਿੱਥੇ ਮੈਨੂੰ ਇਹ ਦੱਸੋ। ਤੁਸੀਂ ਰਾਸਤੇ 'ਚ ਲਾਈ ਗੱਡੀ ਆ, ਤੁਸੀਂ ਇੱਥੇ ਇੱਥੇ ਰੁਕਣਾ ਉਹਨਾਂ ਨੇ।
ਜਿਨ ਜਿਨੀ ਆਉਣਾ ਉਹਨੇ ਇੱਥੇ ਰੁਕ- ਰੁਕਣਾ। ਆਹੋ ਆਹੋ, ਤੈਂ ਤੈਂ ਦੇਖਣਾ।
ਤੁਸੀਂ ਹਰ ਵਾਰੀ ਸਾਨੂੰ ਭਗਵੰਤ ਮਾਨ ਦਾ ਪੰਜਾਹ ਵਾਰ ਆਂਦਾ ਹੈ ਜੀ, ਪੰਜਾਹ ਵਾਰ ਸੀਐਮ ਆਂਦਾ ਆ, ਪੰਜਾਹ ਵਾਰ ਸੀਐਮ ਆਂਦਾ ਆ, ਔਰ ਰੇੜੀਆਂ ਬੰਦ ਕਿਉਂ ਨਹੀਂ ਕਰਾਉਂਦੇ?
ਆਹੋ, ਆਉਂਦਾ ਵੀ ਕੋਈ ਪੰਜਾਹ ਵਾਰੀ।
ਸਾਨੂੰ ਸਾਨੂੰ ਕਹਿੰਦੇ ਆ
ਸੁਣਿਆ ਨਹੀਂ ਤੁਹਾਨੂੰ?
ਨਹੀਂ, ਸਾਰਾ ਸ਼ਹਿਰ ਬੰਦ ਕਰਾਓ, ਭਗਵੰਤ ਮਾਨ ਆ ਰਿਹਾ ਤਾਂ। ਨਹੀਂ, ਇੱਕ ਸਾਰਾ ਬੰਦ ਕਰਾਓ ਨਾ ਸ਼ਹਿਰ। ਆ ਬਾਨਵੇਂ ਸਾਲ ਦੀ ਉਮਰ ਹੈ, ਬਾਪੂ ਨੂੰ ਦਬਕਾ ਮਾਰ ਰਿਹਾ ਦੇਖੋ ਅਫਸਰ ਆਹ ਆ ਦੇਖੋ ਦਬਕੇ ਮਾਰ ਰਿਹਾ ਦੇਖੋ।
ਮੈਂ ਹਾਂ ਹਾਂ, ਬਹੁਤ ਸ਼ਾਬਾਸ਼, ਸ਼ਾਬਾਸ਼ ਤੇਰੇ। ਹਾਂ ਹਾਂ, ਬੋਲ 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 ਬੋਲ। ਉਹ ਤੂੰ ਕਰ ਰਿਪੋਰਟ ਜਾ ਕੇ, ਜਾਂ ਕਰਿਆ ਜਾ ਕੇ ਹੁਣ
ਇਹ ਦਬ ਦਬਕੇ ਕਿਉਂ ਮਾਰ ਰਹੇ ਤੁਸੀਂ? ਏਐਸਆਈ ਹੈ ਤਾਂ ਆਪਣੀ ਡਿਊਟੀ ਕਰੋ ਨਾ ਤੁਸੀਂ।
ਕਰ ਸਕਦਾ ਤੂੰ।
ਸਾਸੀ ਚਿੱਟਾ ਥੋੜੀ ਵੇਚ ਰਹੇ ਆ।
ਉੱਧਰ ਖੜ ਪਰੇ, ਚਿੱਟਾ ਵੇਚ ਵੇਚ ਰਿਹਾ, ਕਾਰਵਾਈ ਕਰਾਂਗੇ।
ਕਾਦੇ ਲਈ, ਕਾਦੇ ਲਈ ਅਸੀਂ?
ਚਿੱਟਾ ਵੇਚ ਰਿਹਾ
ਇੱਕ ਮਿੰਟ ਰੁਕ ਜਾ, ਉਹ ਮੈਂ ਬੁਲਾ ਲੈਣਾ ਯਾਰ, ਇੱਧਰ ਬੁਲਾ ਲੈਣਾ ਮੈਂ, ਹਜੇ ਬੁਲਾ ਲੈਣਾ, ਕੋਈ ਨਹੀਂ।
ਬਕਾਉਂਦੇ ਤੇਰੇ ਵਰਗੇ ਬਕਾਉਂਦੇ। ਬੁਲਾ ਲਾ, ਬੁਲਾ ਲਾ।
ਆ news channel ਵਾਲਿਆਂ ਨੂੰ ਬੁਲਾਣਾ ਹੁਣ, ਦੋ ਮਿੰਟ ਰੁਕੋ। ਮੈਂ news channel ਦੇ ਨਾਲ ਹੀ ਆ। ਤੁਸੀਂ ਮੈਨੂੰ ਦਬਕਾ ਮਾਰ ਰਹੇ ਨਾ, ਤੁਸੀਂ ਮੈਨੂੰ ਦਬਕਾ ਮਾਰ ਰਹੇ ਨਾ, ਤੁਸੀਂ ਧਮਕੀਆਂ ਦੇ ਰਹੇ ਆ ਕੇ ਸਵੇਰ ਦੇ, ਤੁਸੀਂ ਧਮਕੀਆਂ ਦਿੱਤੀਆਂ ਪੀਸ ਭਗਵੰਤ ਮਾਨ ਆ ਰਿਹਾ।
ਧਮਕੀ ਦਿੰਦਾ channel ਕੀ ਤੂੰ ਹੈ? ਅਸੀਂ ਨਹੀਂ ਖੋ ਘੱਟ ਖੋਲਣ ਦੇਣੀ ਆ ਦੋ ਬਾਰਾਂ ਵਜੇ ਤੱਕ ਕੁਝ ਨਹੀਂ
ਕੋਈ ਗੱਲ ਨਹੀਂ, ਤਾਂ ਸਾਰੀ ਯੂਪੀ ਬਿਹਾਰ ਦੀ ਰੇਹੜੀਆਂ ਲੱਗੀਆਂ ਜਿਹੜੇ ਨਵੇਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਕਰ ਰਹੇ ਤੁਸੀਂ? ਪੂਰਾ ਸ਼ਹਿਰ ਬੰਦ ਕਰਾ ਦਿਓ ਨਾ ਵੀ ਬਾਰਾਂ ਇੱਕ ਵਜੇ ਤੱਕ ਬਾਅਦ ਸ਼ਹਿਰ ਚੱਲਣਾ ਆ। ਰੋਟੀ ਨਾ ਕਮਾਓ ਤੁਸੀਂ, ਸਾਨੂੰ ਰੋਟੀ ਦੇਣੀ, ਦਿਹਾੜੀ ਦੇਣੀ ਭਗਵੰਤ ਮਾਨ ਜੀ ਨੇ ਕਿ
ਲਾਉਣੀ ਵੀ ਆਪਣੀ ਦੁਕਾਨ ਲੈ ਕੇ ਤੇ ਕਿਰਾਏ ਤੇ
ਨਹੀਂ। ਦੁਕਾਨ ਕਿਉਂ ਲਈ ਹੈ? ਸਾਡੀ ਗੁੰਜਾਇਸ਼ ਨਹੀਂ ਹੈਗੀ? ਤੁਸੀਂ ਲੈ ਦਿਓ, ਸਾਡੀ ਗੁੰਜਾਇਸ਼ ਨਹੀਂ ਹੈਗੀ?
ਲੈ ਲੈ। ਮੈਂ ਕਿ ਮੈਂ ਤੈਨੂੰ ਲੈ ਕੇ ਦੇਣੀ ਹੈ, ਜਾ ਕੇ ਲੈ ਜਾ।
ਤੁਸੀਂ ਗੁੰਜਾਇਸ਼ ਲੈ ਦਿਓ ਨਾ ਫਿਰ।
ਤੁਹਾਡੇ ਵਾਸਤੇ ਵਿਹਲੀਆਂ ਰੱਖੀਆਂ।
ਤੁਸੀਂ ਕਿਉਂ ਕਹਿੰਦੇ ਇਦਾਂ ਵੀ ਨਾ ਲਾਓ ਕਰਕੇ?
ਆਹੋ, ਲੈ ਲੈ ਦੁਕਾਨ ਜਾ ਕੇ ਮੈਂ ਜੇ ਤੂੰ ਤੂੰ ਮਾਲਕ ਹੈ।
ਆਹ ਦੁਕਾਨ ਨਹੀਂ, ਹੋਰ ਕੀ ਆ? ਦਸ ਲੱਖ ਦੀ ਗੱਡੀ ਲਈ ਉਹ ਆ, ਟੈਕਸ ਨਹੀਂ ਭਰਦਾ, ਟੈਕਸ ਨਹੀਂ ਭਰਦਾ ਮੈਂ।
ਦਸ ਲੱਖ ਦੀ ਦੁਕਾਨ ਲੈ ਕੇ ਤੇ ਦੁਕਾਨ ਲੈ ਕੇ ਰੋਡ ਦੇ ਉੱਤੇ ਲਾ ਕੇ ਨਹੀਂ ਆਉਂਦਾ।
ਰੋਡ ਕਿੱਥੇ ਆ? ਰੋਡ ਕਿੱਥੇ? ਰੋਡ ਤੇ ਲਾਇਆ ਆਹ ਰੋਡ ਆ ਨਾ, ਉੱਪਰ ਲਾਈਓ ਗੱਡੀ।
ਆਹ ਰੋਡ, ਆਹ ਰੋਡ
ਆ ਦੇਖੋ ਜੀ, ਉੱਪਰ ਲਾਈਓ ਗੱਡੀ। ਪੰਜ ਸਾਲ ਹੋ ਗਏ, ਐਸਐਸਪੀ ਡੀਐਸਪੀ ਸਾਰੇ ਜਾਣਦੇ ਮੈਨੂੰ, ਸਾਰੇ ਮੈਨੂੰ ਜਾਣਦੇ।
ਆ। ਕੋਈ ਨੀ, ਤੂੰ
ਦੇਖੋ ਜੀ, ਦਬਕੇ ਨਾਲ ਮੇਰੇ ਮੋਹਰੇ ਗੱਡੀ ਲਾ ਕੇ ਜਾਣ ਕੇ ਪੰਗਾ ਲੈ ਰਹੇ ਆ। ਆ ਜਾਣ ਕੇ ਪੰਗਾ ਲੈ ਰਹੇ, ਕਹਿੰਦੇ ਦੁਕਾਨ ਨਹੀਂ ਖੋਲਣ ਦੇਣੀ ਤੁਹਾਡੀ।
ਕਰਦੇ ਕਰਦੇ।
ਆ ਹੁਣ ਦੇਖੋ ਗੈਂਗਸਟਰ ਇਦਾਂ ਤਿਆਰ ਹੁੰਦੇ ਆ, ਦੇਖੋ ਧੱਕਾ ਧੱਕਾ ਕਰ ਰਿਹਾ ਦੇਖੋ ਜੀ। ਬਾਪੂ ਤੂੰ ਇੱਧਰ ਹੋ ਜਾ, ਉਹ ਬਾਪੂ ਤੂੰ ਇੱਧਰ ਹੋ ਜਾ।
ਤੇਰੀ ਵਜ੍ਹਾ
ਆ ਦੇਖੋ, ਇਹਦੇ ਵਰਗੇ ਬੰਦੇ ਤਿਆਰ ਕਰਦੇ ਗੈਂਗਸਟਰ। ਐਸਐਸ ਏਐਸਆਈ ਹੈ ਜੀ ਇਹ, ਏਐਸਆਈ ਇਹ ਦਬਕੇ ਮਾਰ ਰਿਹਾ, ਕਹਿੰਦਾ ਸਾਹਿਬ ਦਾ ਨਾਂ ਨਹੀਂ ਦੱਸ ਰਿਹਾ ਕਿਹਨੇ ਕਹਿੰਦਾ ਕਰਾਇਆ ਬੰਦ ਪੂਰਾ ਸ਼ਹਿਰ।
ਇਹ ਕੋਈ ਗੱਲ ਥੋੜੀ ਹੈ, ਦਬ ਕੇ ਸਾਨੂੰ ਹੀ ਮਾਰਦੇ, ਸਾਡੇ ਮੋਰੇ ਨਾਕਾ ਲਾਉਂਦੇ ਲਿਆ ਕੇ।
ਤੇ ਤੇਰੇ 'ਚ ਵੀ ਇੰਨੀ ਨਹੀਂ ਹੈਗੀ।
ਉਹ ਤੁਹਾਡੀ ਭਾ- ਭਾਜੀ ਧਮਕੀਆਂ ਨਾ ਦਿਓ ਤੁਸੀਂ, ਧਮਕੀਆਂ ਨਾ ਦਿਓ। ਚੱਲ ਇੱਧਰ, ਇਹ ਬਜ਼ੁਰਗ ਨੂੰ ਧਮਕੀਆਂ ਨਾ ਦਿਓ, ਪਹਿਲਾਂ ਹੀ ਦੱਸਦਾ। ਮੈਂ ਪਹੁੰਚ ਜਾਣਾ ਉੱਥੇ, ਕੋਈ ਨਹੀਂ, ਕੱਲ ਨੂੰ ਹਾਜ਼ਰੀ ਲੱਗੂਗੀ ਉੱਥੇ।
ਪਹੁੰਚ ਜਾਣਾ ਜਾਏ। ਲਾ ਦੇ, ਲਾ ਦੇ, ਹਾਂਜੀ।
ਭਾਈ ਤੁਸੀਂ ਨਾਲ ਹੀ ਹੈ ਤੁਸੀਂ?
ਨਾਲੇ ਹੀ ਆ ਮੈਂ ਨਾਲ।
ਆ ਦੇਖੋ ਸਾਹਿਬ ਨੇ ਕੀ ਕੀ ਗੱਲ ਕਹੀ, ਸੁਣੀ ਹੈ ਤੁਸੀਂ ਸਾਰੀ?
ਉਹ ਯਾਰ, ਮੈਨੂੰ ਸਭ ਦੀ ਪਤਾ, ਤੁਹਾਡੀ ਪਤਾ, ਠੀਕ ਆ।
ਨਹੀਂ ਤੁਸੀਂ ਨਹੀਂ, ਤੁਸੀਂ ਗੱਲ ਸੁਣੀ ਹੈ, ਤੁਸੀਂ ਵੀ ਮੌਜੂਦ ਹੋਣਾ ਉੱਥੇ।
ਪਹਿਲਾਂ ਮੇਰੀ ਗੱਲ ਸੁਣ, ਜੇ ਤੁਸੀਂ ਸਿਆਣੇ ਆ ਨਾ, ਪਹਿਲਾਂ ਬਹਿ ਕੇ ਗੱਲ ਕਰੀ।
ਨਹੀਂ ਨਹੀਂ ਸਿਆਣੇ, ਮੈਂ ਤਾਂ ਸਿਆਣਾ, ਘਰੋਂ ਮੈਂ ਤੁਰਿਆ ਯਾਰ ਦਿਹਾੜੀ ਕਰਨ ਲਈ, ਘਰੋਂ ਮੈਂ ਤੁਰਿਆ, ਮੇਰੇ ਛੋਟੇ ਛੋਟੇ ਬੱਚੇ ਆ।
ਹਾਂ, ਅਸੀਂ ਅਸੀਂ ਤੁਹਾਨੂੰ ਗਲਤ ਥੋੜੀ ਕਿਹਾ। ਅਸੀਂ ਅਸੀਂ ਤੁਹਾਨੂੰ ਗਲਤ ਥੋੜੀ ਕਿਹਾ ਕੁਛ।
ਤੁਸੀਂ ਨਹੀਂ, ਤੁਸੀਂ ਕੋਈ ਕਾਨੂੰਨ ਨਹੀਂ ਕਹਿੰਦਾ, ਕੋਈ ਕਾਨੂੰਨ ਨਹੀਂ ਕਹਿੰਦਾ ਵੀ ਦਿਹਾੜੀ ਨਾ ਕਰੋ, ਕੋਈ ਭਗਵੰਤ ਮਾਨ ਨਹੀਂ ਕਹਿੰਦਾ ਦਿਹਾੜੀ ਨਾ ਕਰੋ।
ਅਸੀਂ ਤੁਹਾਨੂੰ ਗਲਤ ਕਿਹਾ? ਅਸੀਂ ਕਿਹਾ ਤੁਹਾਨੂੰ ਗਲਤ?
ਤੁਸੀਂ ਗਲਤ ਕਹਿ ਰਹੇ ਆ ਸਾਨੂੰ। ਤੁਸੀਂ ਯੂਪੀ ਬਿਹਾਰ ਦੀ ਰੇਹੜੀਆਂ ਪੂਰਾ ਸ਼ਹਿਰ ਬੰਦ ਕਰਾਓ ਪਹਿਲਾਂ। ਭਗਵੰਤ ਮਾਨ ਕਹਿੰਦਾ ਨਾ ਵੀ ਦਿਹਾੜੀ ਨਾ ਕਰੋ, ਕਹਿੰਦਾ ਭਗਵੰਤ ਮਾਨ ਦਿਹਾੜੀ ਨਾ ਕਰੋ। ਸੀਐਮ ਤਾਂ ਚਾਰ ਵਾਰ ਆਂਦਾ ਹਫਤੇ ਦੇ, ਅਸੀਂ ਹਫਤੇ 'ਚ ਚਾਰ ਵਾਰ ਗੱਡੀ ਬੰਦ ਕਰ ਦਈਏ। ਇਹਦੇ ਕਿਸ਼ਤ ਕਿਹਨੇ ਲੈਣੀ ਹੈ? ਕਿਸ਼ਤ ਕਿਹਨੇ ਦੇਣੀ ਇਹਦੀ? ਬੱਚੇ ਪਾਲਨੇ ਨਹੀਂ ਹੁਣ ਅਸੀਂ। ਨਹੀਂ ਨਹੀਂ।